ਦਾ ਹਨਾ। ਤੇ ਮੀਂਹ ਦੇ ਮੀਂਹ ਨੇ ਬਈ ਐਤਕੀ ਤਾਂ ਜਮਾਂ ਬੰਬ ਕੱਢ ਰੱਖੀ ਹਨਾ, ਟੱਪਣ ਹੀ ਨਹੀਂ ਦਿੰਦਾ ਕੋਈ ਦਿਨ ਸੁੱਕਾ। ਤੇ ਬਾਕੀ ਤਾਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਉਹ ਤਾਂ ਆਏ ਆਏ ਹਨਾ, ਜਿੱਥੇ ਨਹੀਂ ਆਏ ਮੈਨੂੰ ਲੱਗਦਾ ਉਹ ਵੀ ਡੁਬੋ ਕੇ ਛੱਡੂਗਾ ਐਤਕੀ, ਜਿਹੜੇ ਹਿਸਾਬ ਨਾਲ ਰੱਬ ਲੱਗਿਆ ਪਿਆ। ਪਤੰਦਰ ਇੱਕ ਦਿਨ ਵੀ ਸੁੱਕਾ ਨਹੀਂ ਜਾਣ ਦਿੰਦਾ ਯਾਰ। ਅੱਜ ਪੰਦਰਾਂ ਵੀਹ ਦਿਨ ਹਰ ਰੋਜ਼ ਮੀਂਹ ਆਉਣਾ ਹੀ, ਸਮਝ ਤੋਂ ਬਾਹਰ ਹੋ ਗਈ ਗੱਲ, ਚੱਲੂ ਕਿਵੇਂ। ਨਰਮੇ ਨੁਰਮੇ ਦੀਆਂ ਫਸਲਾਂ ਤਾਂ ਰੱਬ ਨੇ ਜਮਾਂ ਰਗੜੀ ਦਿੱਤੀਆਂ ਨਾ, ਤੇ ਬਾਕੀ ਜਿਹੜੀਆਂ ਝੋਨੇ ਦੀਆਂ ਉਹ ਹਜੇ ਤੱਕ ਚਲੋ ਜਿੱਥੇ ਦਰਿਆਵਾਂ ਦੀ ਜਾਂ ਨਦੀਆਂ ਦੀ ਮਾਰ ਪੈ ਗਈ ਉਹ ਤਾਂ ਰਗੜੀਆਂ ਹੀ ਰਗੜੀਆਂ ਗਈਆਂ, ਦੂਜੀਆਂ ਠੀਕ ਸੀ। ਜਿਹੜੇ ਹਿਸਾਬ ਨਾਲ ਚੱਲੀ ਜਾਂਦਾ ਕੰਮ, ਲੱਗਦਾ ਨਹੀਂ ਵੀ ਇਹ ਵੀ ਛੱਡੂਗਾ ਹਨਾ। ਆਜੋ ਤੁਹਾਨੂੰ ਹਾਲਾਤ ਦਿਖਾਉਣੇ ਆ। ਤੇ ਆਹ ਦੇਖੋ ਹੁਣ ਵੀ ਮੀਂਹ ਪੈ ਪਿਆ ਬਸ ਪੰਜ ਚਾਰ ਮਿੰਟ ਪਹਿਲਾਂ ਸਾਰਾ ਹੀ, ਤੇ ਹਜੇ ਵੀ ਗੱਜੀ ਜਾਂਦਾ, ਉੱਤੇ ਫਿਰਦਾ। ਅੱਜ ਰਾਤ ਦਾ ਫੇਰ ਦੱਸ ਰੱਖਿਆ, ਕਹਿੰਦੇ ਵੀ ਰਾਤ ਨੂੰ ਬਹੁਤ ਭਾਰੀ ਮੀਂਹ ਆ ਹਨਾ। ਹਾਲਾਤ ਬਾਈ ਠੀਕ ਨਹੀਂ ਗੇ ਕੁਦਰਤ ਕੰਨੀਓਂ, ਤੇ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੈ। ਬਾਕੀ ਜਿੱਥੇ ਬਾਈ ਹੜ੍ਹ ਆਏ ਆ ਉੱਥੇ ਤਾਂ ਹਰ ਇੱਕ ਚੀਜ਼ ਦਾ ਹੀ ਨੁਕਸਾਨ ਹੋਇਆ, ਫਸਲਾਂ ਦਾ ਲਾ ਲਓ, ਘਰਾਂ ਦਾ ਲਾ ਲਓ, ਪਸ਼ੂਆਂ ਦਾ ਲਾ ਲਓ ਹਨਾ। ਕੋਈ ਚੀਜ਼ ਹੀ ਨਹੀਂ ਬਖਸ਼ੀ ਰੱਬ ਨੇ ਜਮਾਂ, ਸਾਰੀਆਂ ਹੀ ਰਗੜਤੀਆਂ। ਤੇ ਬਾਕੀ ਆਪੋ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸੋ ਬਈ ਤੁਹਾਡਾ ਕਿਹੜਾ ਕਿਹੜਾ ਏਰੀਆ ਹਨਾ, ਤੇ ਅੱਜ ਦਾ ਮੌਸਮ ਕਿਵੇਂ ਦਾ ਹਨਾ, ਜ਼ਰੂਰ ਕਮੈਂਟ ਕਰਕੇ ਦੱਸਿਓ ਬਾਈ। ਆਪਣਾ ਏਰੀਆ ਵੀ ਜ਼ਰੂਰ ਦੱਸਿਓ ਤੇ ਮੌਸਮ ਵੀ ਦੱਸਿਓ ਅੱਜ ਕਿੱਦਾਂ ਦਾ ਹਨਾ। ਤੇ ਆਪਣੇ ਤਾਂ ਦੇਖੋ ਤੁਸੀਂ ਹੁਣੀ ਮੀਂਹ ਪੈ ਕੇ ਹਟਿਆ, ਦੁਬਾਰੇ ਫੇਰ ਤਿਆਰੀ ਹੈ। ਬਾਕੀ ਰਾਤ ਦਾ ਦੱਸ ਵੀ ਬਹੁਤ ਭਾਰੀ ਰੱਖਿਆ ਮੀਂਹ ਹਨਾ। ਆਹ ਦੇਖੋ ਤੁਹਾਨੂੰ ਆਵਾਜ਼ ਵੀ ਆਉਂਦੀ ਹੋਣੀ ਹੈ ਰੱਬ ਦੀ ਹਨਾ, ਗੱਜੀ ਜਾਂਦਾ, ਡਰਾਈ ਜਾਂਦਾ ਹੋਰ। ਤੇ ਬਹੁਤ ਮਾੜੇ ਹਾਲ ਹੋ ਰਹੇ ਆ ਬਈ ਐਤਕੀ ਤਾਂ। ਸਮਝ ਨਹੀਂ ਆਉਂਦੀ ਵੀ ਕੁਦਰਤ ਦੀ ਐਡੀ ਵੱਡੀ ਕੀ ਕਰੋਪੀ ਆ ਨਾ, ਕਿਉਂ ਮਾਰ ਪੈ ਰਹੀ ਹੈ ਹਰ ਇੱਕ ਕੀ ਹਰ ਇੱਕ ਨੂੰ ਹੀ। ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਚੱਲੀ ਜਾਂਦਾ ਲੋਕਾਂ ਦਾ, ਘਰੋਂ ਬੇਘਰ ਕਰ, ਫਸਲਾਂ ਮਾਰਤੀਆਂ, ਠੀਕ ਹੈ। ਇਹੋ ਜਿਹੇ ਮੀਂਹਾਂ 'ਚ, ਇਹੋ ਜਿਹੇ ਮੌਸਮਾਂ 'ਚ ਲੋਕ ਸੜਕਾਂ 'ਤੇ ਹੋਏ ਬੈਠੇ ਆ ਨਾ। ਜਿਹੜੇ ਮਹਿਲਾਂ ਦੇ ਕੋਠੀਆਂ ਦੇ ਮਾਲਕ ਸੀ ਅੱਜ ਤੰਬੂਆਂ 'ਚ ਬਿਠਾ ਤੇ। ਇਹ ਕੁਦਰਤ ਆ ਬਈ, ਕੋਈ ਪਤਾ ਨਹੀਂ ਲੱਗਦਾ ਹਨਾ ਹਾਲਾਤ ਕਦੋਂ ਕਿੱਦਾਂ ਦੇ ਕਿਵੇਂ ਬਦਲ ਜਾਣ। ਤੇ ਹਰ ਇੱਕ ਚੀਜ਼ ਸਮਝ ਤੋਂ ਬਾਹਰ ਹੈ। ਰੱਬ ਜਦੋਂ ਬਾਜੀ ਪਲਟਦਾ ਕਹਿੰਦੇ ਐਂ ਪਲਟ ਦਿੰਦਾ ਹਨਾ। ਤੇ ਜਿਹੜੇ ਹਿਸਾਬ ਨਾਲ ਹਾਲਾਤ ਹੋਏ ਐਤਕੀ ਮਾੜੇ, ਤੇ ਅਰਦਾਸ ਕਰਿਓ ਬਈ ਸਾਰੇ ਹਨਾ ਵਾਹਿਗੁਰੂ ਅੱਗੇ, ਕਿਸੇ ਦੀ ਤਾਂ ਸੁਣੂਗਾ, ਇਹ ਹਾਲਾਤ ਛੇਤੀ ਤੋਂ ਛੇਤੀ ਠੀਕ ਹੋ ਜਾਣ ਤੇ ਪੰਜਾਬ ਪਹਿਲਾਂ ਵਾਂਗੂ ਹੱਸਦਾ ਵਸਦਾ ਉਵੇਂ ਹੀ ਹਨਾ ਬਾਗੀਆਂ ਪਾਉਂਦਾ ਹਨਾ, ਆਪਣੀ ਮੰਜ਼ਿਲਾਂ ਤੇ ਅੱਗੇ ਵਧੇ। ਤੇ ਬਾਕੀ ਤੁਸੀਂ ਦੱਸੋ ਬਈ ਤੁਹਾਡਾ ਕਿਹੜਾ ਏਰੀਆ ਤੇ ਕਿੱਦਾਂ ਦਾ ਮੌਸਮ ਅੱਜ ਦਾ, ਕੀ ਹਾਲਾਤ ਆ ਹਨਾ, ਕਿਹੜੇ ਕਿਹੜੇ ਭਰਾ ਬਿਲੋਂਗ ਕਰਦੇ ਹਨਾ। ਤੇ ਮੀਂਹ ਵਾਲੇ ਹਾਲਾਤ ਆਪਣੇ ਤਾਂ ਮਿੱਤਰੋ ਮਾੜੇ ਚੱਲੀ ਜਾਂਦੇ ਆ ਪੂਰੇ। ਨਰਮੇ ਦੀ ਫਸਲ ਜਿੰਨੀ ਕੁ ਸੀਗੀ ਆਪਣੇ ਏਰੀਏ ਦੇ ਵਿੱਚ ਲਗਭਗ ਖਤਮ ਵਾਂਗੂ ਹੀ ਸਮਝਣਾ। ਨਰਮੇ ਦੀ ਫਸਲ ਦਾ ਤਾਂ ਛੱਡਿਆ ਹੀ ਕੁਛ ਨਹੀਂ। ਤੇ ਝੋਨੇ ਹਜੇ ਤੱਕ ਚਲੋ ਅਗੇਤੇ ਪਛੇਤੇ ਲਾ ਕੇ ਥੋੜ੍ਹੇ ਬਹੁਤੇ ਠੀਕ ਹੈ। ਜੇ ਹੁਣ ਇਹ ਤੋਂ ਬਾਅਦ ਮੌਸਮ ਸਾਫ਼ ਹੁੰਦਾ ਠੀਕ ਹੈ। ਜਿਹੜੇ ਹਿਸਾਬ ਨਾਲ ਐਤਕੀ ਮੌਸਮ ਵਾਲੇ ਵੈਦਰ ਵਾਲੇ ਹੈ ਨਾ ਡੇਲੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਤਰੀਕ ਤੋਂ ਬਾਅਦ ਫੇਰ ਮੌਸਮ ਖਰਾਬ ਹੈ ਨਾ, ਉਹ ਚੀਜ਼ਾਂ ਸੱਚ ਹੁੰਦੀਆਂ ਤਾਂ ਪੱਕਾ ਹੀ ਹੈ ਵੀ ਹੁਣ ਇਹ ਝੋਨੇ ਵੀ ਨਹੀਂ ਹੈ ਨਾ। ਜਿਹੜੇ ਏਰੀਏ ਰੁੜ ਗਏ, ਜਿਹੜੇ ਏਰੀਏ 'ਚ ਮਾਰਤੀਆਂ ਫਸਲਾਂ, ਉਹ ਤਾਂ ਆਪਾਂ ਨੂੰ ਦਿਸੀ ਜਾਂਦੀਆਂ ਨਾ, ਪਰ ਜਿਹੜੇ 'ਚ ਖੜ੍ਹੀਆਂ ਅਤੇ ਇਸ ਏਰੀਏ ਦੇ ਵਿੱਚੋਂ ਲੋਕ ਮਦਦ ਦੇ ਲਈ ਉੱਧਰਲੇ ਲੋਕਾਂ ਕੋਲੇ ਜਾ ਰਹੇ ਆ ਨਾ, ਮਦਦ ਕਰ ਰਹੇ ਆ। ਚਲੋ ਐਂ ਹੁੰਦਾ ਵੀ ਚਲੋ ਇੱਕ ਭਰਾ ਡਿੱਗਿਆ ਤਾਂ ਨਾਲ ਵਾਲਾ ਖੜ੍ਹਾ ਤਾਂ ਉਹਨੂੰ ਆਪਦੇ ਸਹਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਕਰ ਲਾਂਗੇ ਹੈ ਨਾ। ਪਰ ਜਿਹੜੇ ਹਾਲਾਤ ਚੱਲੀ ਜਾਂਦੇ ਆ ਕੁਦਰਤ ਦੇ ਹੈ ਨਾ, ਪਰਮਾਤਮਾ ਦੇ, ਅਤੇ ਮੈਨੂੰ ਐਂ ਲੱਗਦਾ ਵੀ ਇੱਧਰੋਂ ਵੀ ਰਗੜਾ ਲਾਊਗਾ ਸਾਰਿਆਂ ਨੂੰ, ਕਿਉਂਕਿ ਹਾਲਾਤ ਬਹੁਤ ਮਾੜੇ ਆ ਬਈ। ਹਰ ਰੋਜ਼ ਮੀਂਹ ਆਉਣਾ ਯਾਰ ਹੈ ਨਾ, ਹਰ ਰੋਜ਼ ਅੱਜ ਕੱਲ੍ਹ ਦੇ ਮਹੀਨੇ ਦੇ ਵਿੱਚ ਹੈ ਨਾ, ਨੌਵਾਂ ਮਹੀਨਾ ਚੱਲੀ ਜਾਂਦਾ ਹੁਣ ਆਪਾਂ ਦੇਖ ਲਈਏ, ਸਤੰਬਰ ਦਾ ਮਹੀਨਾ ਹੈ ਅਤੇ ਇਸ ਮਹੀਨੇ ਦੇ ਵਿੱਚ ਡੇਲੀ ਮੀਂਹ ਆਉਣਾ ਹੈ ਨਾ, ਬਹੁਤ ਵੱਡੀ ਗੱਲ ਹੈ। ਅਤੇ ਬਾਕੀ ਤੁਸੀਂ ਕਰਿਓ ਕਮੈਂਟ ਬਈ ਸਾਰੇ ਭਰਾ, ਕਿਹੜਾ ਏਰੀਆ ਅਤੇ ਕਿਵੇਂ ਦਾ ਮੌਸਮ ਆ ਨਾ। ਕੋਈ ਹੋਰ ਭਰਾ ਆਉਂਦਾ ਜੁੜਦਾ ਤਾਂ ਜ਼ਰੂਰ ਦੱਸਿਓ। ਬਾਕੀ ਜੇ ਉੱਧਰ ਦਾ ਭਰਾ ਕੋਈ ਜੁੜਦਾ ਨਾ, ਅਜਨਾਲਾ ਸਾਈਡ ਲਾ ਲਈਏ ਆਪਾਂ, ਤਰਨ ਤਾਰਨ ਸਾਈਡ ਲਾ ਲਈਏ ਹੈ ਨਾ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਤਾਂ ਬਈ ਹਾਲਾਤ ਵੀ ਜ਼ਰੂਰ ਦੱਸਿਓ ਨਾ ਤੁਹਾਡੇ ਏਰੀਏ ਦੇ ਹੁਣ ਮੌਕੇ 'ਤੇ ਕਿੱਦਾਂ ਦੇ ਹਾਲਾਤ ਆ। ਪਾਣੀ ਕਈ ਥਾਵਾਂ 'ਤੇ ਸੁਣਿਆ ਵੀ ਘਟਿਆ ਨਾ, ਪਿੱਛੋਂ ਘਟਣ ਤਾਂ ਲੱਗਿਆ, ਅਤੇ ਕਈ ਘਰਾਂ ਦੇ ਵਿੱਚੋਂ ਜਿੰਨਾਂ 'ਚੋਂ ਪਾਣੀ ਬਈ ਆ ਕੇ ਹੜ੍ਹਾਂ ਦਾ ਵਾਪਸ ਗਿਆ ਨਾ, ਉਹ ਘਰਾਂ ਦੀਆਂ ਹੁਣ ਆਪਾਂ ਨੂੰ ਜਿਹੜੀਆਂ ਫੋਟੋਆਂ ਤਸਵੀਰਾਂ ਆਉਂਦੀਆਂ ਹਨਾ, ਉਹ ਦੇਖਣੀਆਂ ਵੀ ਬੜੀਆਂ ਮੁਸ਼ਕਲ। ਘਰਾਂ ਦੇ ਘਰ ਕਿਵੇਂ ਆਏ ਵਿੱਚੋਂ, ਜਿਹੜੇ ਤਾਂ ਰੋੜ ਕੇ ਲੈ ਗਿਆ ਤਾਂ ਰੋੜ ਕੇ ਲੈ ਗਿਆ। ਆਪਾਂ ਪਹਿਲਾਂ ਵੀਡੀਓ ਦੇਖੀਆਂ ਸੀ ਨਾ, ਆ ਕੇ ਗਿਆ ਹਨਾ, ਉਹ ਦੀ ਵੀ ਜਿਹੜੀ ਹਾਲਤ ਕੀਤੀ ਆ ਰੱਬ ਨੇ ਹਨਾ ਇਸ ਪਾਣੀ ਨੇ, ਉਹ ਬਈ ਦੇਖ ਕੇ ਰੂਹ ਕੰਬਦੀ ਆ ਨਾ। ਬਾਕੀ ਬਈ ਤੁਸੀਂ ਹਰ ਇੱਕ ਭਰਾ ਬਈ ਉਹਨਾਂ ਭਰਾਵਾਂ ਦੀ ਮਦਦ 'ਤੇ ਲੱਗਿਆ ਹੋਇਆ ਨਾ। ਅਤੇ ਬਹੁਤ ਭਰਾ ਚਾਹੇ ਕੋਈ ਕਿਤੋਂ ਵੀ ਦੂਰੋਂ ਨੇੜੋਂ, ਪੰਜਾਬ ਤੋਂ ਦਾ, ਪੰਜਾਬ ਵਾਲੇ ਤਾਂ ਪੰਜਾਬ ਦੀ ਮਦਦ ਕਰ ਰਹੇ ਆ ਨਾ, ਹਰਿਆਣਾ, ਰਾਜਸਥਾਨ ਲਾ ਲਈਏ ਆਪਾਂ, M P, U P, N R I ਭਰਾ ਸਾਰੇ ਹੈ ਨਾ। ਅਤੇ ਹਰ ਇੱਕ ਸਿੰਗਰ, ਐਕਟਰ ਵੀ ਜਿਹੜੇ ਬੰਦੇ ਦਾ ਰਾਜਨੀਤਿਕ ਲੀਡਰ, ਠੀਕ ਹੈ, ਚਾਹੇ ਕੋਈ ਕਿਸੇ ਸਵਾਰਥ ਨਾਲ ਕਰੀ ਜਾਂਦਾ, ਪਰ ਯਾਰ ਅੱਜ ਦੀ ਘੜੀ ਉਹ ਹਰ ਇੱਕ ਬੰਦਾ ਉਹਨਾਂ ਬੰਦਿਆਂ ਦੀ ਸੇਵਾ 'ਤੇ ਲੱਗਿਆ ਹੋਇਆ, ਉਹਨਾਂ ਬੰਦਿਆਂ ਦੇ ਨਾਲ ਮੋਢਾ ਲਾ ਕੇ ਮੋਢਾ ਖੜ੍ਹਾ ਵੀ ਇਹਨਾਂ ਭਰਾਵਾਂ ਦਾ ਨੁਕਸਾਨ ਹੋਇਆ ਅਤੇ ਇਹਨਾਂ ਨੂੰ ਹੌਸਲਾ ਦੇਈਏ ਹੈ ਨਾ, ਅਤੇ ਸਹਾਰਾ ਦੇਈਏ ਅਤੇ ਇਹਨਾਂ ਨੂੰ ਖੜ੍ਹੇ ਕਰੀਏ। ਅਤੇ ਬਾਕੀ ਤੁਸੀਂ ਸੁਣਾਓ ਬਾਈ, ਹੋਰ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ, ਠੀਕ ਠਾਕ ਹੋ? ਅਤੇ ਮੀਂਹ ਦੀਆਂ ਕਾਰਵਾਈਆਂ ਜਾਰੀ ਹੈ ਜਮਾਂ, ਅਤੇ ਲੱਗਦਾ ਅੱਜ ਰਾਤ ਨੂੰ ਵੀ ਪੱਕਾ ਮੀਂਹ ਆਉਣਾ ਹੀ ਹੈ, ਸੌ ਦਾ ਸੌ ਪਰਸੈਂਟ ਹੀ। ਜਿਹੜੇ ਹਾਲਾਤ ਬਣ ਰਹੇ ਆ ਨਾ, ਜਿੱਦਾਂ ਦਾ ਮੌਸਮ ਬਣ ਰਿਹਾ। ਅਤੇ ਬਾਕੀ ਇੱਕ ਵਾਰੀ ਹਜੇ ਤੱਕ ਅੱਜ ਦੇ ਟਾਈਮ ਤੱਕ ਆਪਣੇ ਝੋਨੇ ਦੀਆਂ ਫਸਲਾਂ ਲਾ ਲਈਏ ਆਪਾਂ ਜਿਹੜੀਆਂ ਖੜ੍ਹੀਆਂ ਨਾ, ਸਹੀ ਖੜ੍ਹੀਆਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੌਸਮ ਸਾਫ਼ ਹੁੰਦਾ ਅਤੇ ਮੌਸਮ ਵਧੀਆ ਰਹਿੰਦਾ ਤਾਂ ਠੀਕ ਹੈ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਇਸੇ ਤਰ੍ਹਾਂ ਹੀ ਚੱਲਦਾ ਹਜੇ ਹਫ਼ਤਾ ਦਸ ਦਿਨ, ਤਾਂ ਫਿਰ ਤਾਂ ਹਰ ਇੱਕ ਫਸਲ ਨੂੰ ਨੁਕਸਾਨ ਹੋਣਾ ਹੈ ਨਾ। ਅਤੇ ਹੋਰ ਦੱਸੋ ਮਿੱਤਰੋ, ਕੀ ਹਾਲ ਚਾਲ ਹੈ? ਅਤੇ ਇੱਧਰ ਆਪਾਂ ਟੂ ਤੂੜੀ ਦੇ ਢੇਰ ਲਾਏ ਸੀ ਨਾ, ਵੀ ਹਾਲਾਤ ਵੀ ਮੰਦੇ ਲੱਗੀ ਜਾਂਦੇ ਆ। ਤਰਪਾਲਾਂ ਤਰਪੂਲਾਂ ਪਾਈਆਂ ਸੀ, ਫਿਰ ਵੀ ਪਾਣੀ ਪੂਣੀ ਮਾੜਾ ਟੱਪ ਗਿਆ ਹੋਣਾ ਕਿਤੇ ਨਾ ਕਿਤੇ, ਟੱਪ ਟੁੱਪ ਗਿਆ ਹੋਣਾ ਯਾਰ ਹੈ ਨਾ, ਪਾਣੀ ਕੀ ਰਹਿੰਦਾ। ਉੱਤੇ ਚੜ੍ਹ ਦੇਖਿਆ, ਦੇਖਾਂਗੇ ਇੱਕ ਅੱਧੇ ਦਿਨ 'ਚ ਜਦੋਂ ਮੌਸਮ ਸਾਫ਼ ਹੋਇਆ। ਹਾਂ ਦੇਖ, ਰੋਜ਼ ਰੇਗੀ ਵੱਢ ਕੇ ਲਾਈ ਜਾਂਦੇ ਇੱਧਰੋਂ। ਆ ਜਾਓ ਵੀ ਕਮੈਂਟਾਂ 'ਚ ਕਮੈਂਟ ਨਹੀਂ ਆਇਆ ਯਾਰ ਕਿਸੇ ਦਾ ਨਾ, ਕਿ ਕਮੈਂਟਾਂ ਦੇ ਵਿੱਚ ਚੱਲੀ ਨਹੀਂ ਜਾਂਦਾ ਸਿਸਟਮ। ਚੈੱਕ ਕਰੀਏ ਇੱਕ ਵਾਰੀ, ਦੂਜੇ ਫੋਨ ਤੋਂ ਚੈੱਕ ਕਰਦੇ ਹਾਂ ਆਪਾਂ ਆਵਾਜ਼ ਕਿੱਦਾਂ ਦੀ, ਕਿਵੇਂ ਕੁਛ ਆ ਰਹੀ ਹੈ। ਰਮਨ ਫੋਨ ਦੇਈਂ ਤੇਰੇ ਵਾਲਾ।
ਲਾਈਵ ਚਲਾਉਣਾ,
ਹਾਂ ਆ ਉਹ YouTube ਤੇ ਚੱਲੀ ਜਾਂਦਾ ਨਾ, ਉਹ ਫੜਾਈ ਮੈਨੂੰ।
ਲਾਈਵ ਚਲਾਉਣਾ।
ਆਵਾਜ਼ ਆਉਂਦੀ ਹੈ ਸਹੀ
ਆਵਾਜ਼ ਤਾਂ ਸਹੀ
ਕਿ ਰੁਕ ਰੁਕ ਕੇ ਆਉਂਦੀ ਆ?
ਹੈ।
ਕਿ ਰੁਕ ਰੁਕ ਕੇ ਆਉਂਦੀ ਆ? ਆ ਉਹ YouTube ਤੇ ਚੱਲੀ ਜਾਂਦਾ ਨਾ, ਉਹ ਫੜਾਈ ਮੈਨੂੰ। ਆਵਾਜ਼ ਆਉਂਦੀ ਹੈ ਸਹੀ ਕਿ ਰੁਕ ਰੁਕ ਕੇ ਆਉਂਦੀ ਆ? ਕਿ ਰੁਕ ਰੁਕ ਕੇ ਆਉਂਦੀ ਆ?
ਹੋਰ ਸੁਣਾਓ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਤੇ ਫੋਨ ਆ ਗਿਆ, ਆਪਾਂ ਫੋਨ ਦੇ ਦਈਏ ਇੱਕ ਵਾਰੀ। ਰਮਣ, ਆ ਤੇਰੇ ਡੈਡੀ ਦਾ ਫੋਨ ਆਈ ਜਾਂਦਾ, ਸੁਣੀ ਇਹ ਤੋਂ ਕਮੈਂਟ ਕਰਕੇ ਦੇਖੀ ਯਾਰ, ਆਉਂਦਾ ਦੇਖੀ ਮਾੜਾ ਜਿਹਾ, ਨਾਲੇ ਫੋਨ ਸੁਣ ਲਾ ਪਹਿਲਾਂ। ਹਾਂਜੀ, ਹੋਰ ਦੱਸੋ ਬਈ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ ਭਰਾ? ਕਿਵੇਂ ਦਾ ਮੌਸਮ ਆ ਨਾ ਤੁਹਾਡੇ ਏਰੀਏ ਦੇ ਵਿੱਚ? ਜ਼ਰੂਰ ਕਰਿਓ ਕਮੈਂਟ, ਕਮੈਂਟਾਂ ਦੇ ਵਿੱਚ ਦੱਸਿਓ ਨਾ ਕਿਵੇਂ ਦਾ ਮੌਸਮ ਹੈ, ਕਿਹੋ ਜਿਹਾ ਮਾਹੌਲ ਹੈ ਤੇ ਕੀ ਚੱਲੀ ਜਾਂਦਾ ਹਨਾ, ਤੇ ਕਿਹੜਾ ਏਰੀਆ, ਕਰੋ ਕਮੈਂਟ। ਫਿਰ ਦੇਖਦੇ ਹਾਂ ਕਿੱਥੋਂ ਕਿੱਥੋਂ ਜੁੜੇ ਆਪਣੇ ਨਾਲ ਭਰਾ YouTube ਤੇ ਹਨਾ। ਜਿਨ੍ਹਾਂ ਜਿਨ੍ਹਾਂ ਨੇ ਆਪਣਾ ਇਹ ਚੈਨਲ ਸਬਸਕ੍ਰਾਈਬ, ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਲਿਓ। ਹੁਣ ਚੁਰੰਜਾ ਪਚਵੰਜਾ ਬੰਦੇ ਹੋ ਗਏ ਸੀ, ਚੁਰੰਜਾ ਚੁਰੰਜਾ ਆ ਹੁਣ, ਇਦੋਂ ਪਹਿਲਾਂ ਚੁਰੰਜਾ ਸੀਗੇ। ਇਹ ਤੇ ਕਰ ਲਾਂਗੇ, ਇਹਦੇ ਨਾਲ ਵੀ ਸਿਸਟਮ ਦਾ ਫਰਕ ਤਾਂ ਪੈਂਦਾ ਹੀ ਹੈ।
ਇਹ ਕਾਹਤੇ ਕਰਦੇ ਤੁਸੀਂ?
ਆਹ ਕਾਹਦੇ ਚੱਲੀ ਜਾਂਦਾ ਸੀ? YouTube ਤੇ ਸੀ।
YouTube ਤੇ ਹੁਣ ਵੀ ਕਰ ਰੱਖਿਆ।
ਹਾਂ, ਉਹ ਤੇ ਗੋਭੀ ਵਾਲੇ ਲੱਗੇ ਪਏ ਉਧਰ, ਸ਼ਰਤ ਲਾ ਰੱਖੀ ਇਹਨਾਂ ਨੇ। ਇਹ ਕਹਿੰਦੇ ਗੋਭੀ ਕਰਾਂਗੇ ਤੇ ਰੱਬ ਰੋਜ਼ ਮੀਂਹ ਪਾ ਦਿੰਦਾ, ਉਹ ਕਹਿੰਦਾ ਹੋਣ ਨਹੀਂ ਦਿੰਦਾ। ਹੁਣ ਦੇਖੋ ਕੀ ਬਣਦਾ। ਹਾਂ, ਆਉਂਦਾ ਤਾਂ ਹੈ, ਸਹੀ ਹੈ, ਸਿਸਟਮ ਤਾਂ ਚੱਲੀ ਜਾਂਦਾ।
ਕਿੰਨੇ ਸ਼ੋਅ ਕਰਦਾ ਪਿਆ?
ਪੱਚੀ ਤੇਰੇ ਕੋਲੇ।
ਦੋ।
ਉਹ ਉਧਰ ਲਾ ਕੇ ਆਉਣਾ ਗੇੜਾ, ਉੱਧਰੋਂ ਲਵਾ ਕੇ ਲਈਏ ਥੋੜ੍ਹਾ, ਮਾਰਦੇ ਅੰਦਰੋਂ ਗੇੜਾ, ਕੀ ਬਣਦਾ ਨਾ ਕੁਦਰਤ ਦੇ ਰੰਗਾਂ ਦਾ। ਤੇ ਲੈ ਵੀ ਚੜ੍ਹ ਗਏ ਉਹਦੇ ਕਹਿਣ ਵਾਂਗੂ ਆਪਾਂ ਚਿੱਟੀ ਪੱਟੀ ਵਾਲੀ ਰੋਡ ਤੇ ਹਨਾ। ਇਹ ਪਤੰਦਰ ਪਾਣੀ ਮਾਰ ਕੇ ਜਾਊ, ਰੁਕ ਜਗੇ ਫਿਰ।
ਬੱਲੇ ਇਹਦਾ ਕੀ ਹਾਲ ਚਾਲ ਝੋਨਿਆਂ ਦਾ ਹਨਾ। ਮੀਂਹ ਤਾਂ ਬਈ ਹੁਣ ਫਿਰ ਤੁਹਾਨੂੰ ਦੱਸ ਹੀ ਦਿੱਤਾ ਵੀ ਰੋਜ਼ ਆਉਂਦਾ। ਹਜੇ ਕੀ ਸੀ ਗੇੜਾ ਮਾਰਨ ਨੂੰ?
ਓਏ ਉਹ ਕਿਤੇ ਦਾ ਫੋਨ ਆ, ਕਹਿੰਦਾ ਨੱਕੇ ਨੀਵੇਂ ਕਰਦੀ ਰਾਤ ਨੂੰ ਤਿੰਨ ਘੰਟੇ ਫੇਰ ਹੋਊਗਾ ਮੈਂ
ਹਜੇ ਕੀ ਉਹ
ਇਹ ਬੰਨਿਆ।
ਕਿਵੇਂ ਕਹਿੰਦੇ ਆ, ਰਾਤ ਨੂੰ ਤਾਂ ਸਰਸੇ ਜ਼ਿਲ੍ਹੇ 'ਚ ਕੋਈ ਪਿੰਡ ਰਹਿਣਾ ਨਹੀਂਗਾ।
ਅੱਛਾ ਜੀ, ਅੱਛਾ, ਹੁਣ ਵੀ ਨਹੀਂ ਛੱਡਿਆ ਹੋਣਾ ਪਿੰਡ ਤਾਂ ਆ ਪਈ ਆ ਨਾਲ।
ਹਾਂ ਨਾ, ਤੇਰੇ ਨੱਕੇ ਕਿਵੇਂ ਉੱਚੇ ਆ ਤੇਰੇ?
ਉਹ ਮੈਂ ਨੀਵੇਂ ਕਰਕੇ ਆਉਣਾ ਮਾੜਾ ਜਿਹਾ ਤਾਂ ਬਣ ਗਿਆ, ਆਪੇ ਟੁੱਟ ਜੂ ਜਿਵੇਂ ਡੈਮ ਚੋਂ ਆਪੇ ਟੱਪ ਜੂ, ਫੱਟੇ ਚੱਕ ਕੇ ਆਉਂਗਾ।
ਅੱਛਾ, ਡੈਮ ਦਾ ਕਿੰਨੇ ਕਿਊਸਕ ਪਾਣੀ ਛੱਡੇਗਾ ਅੱਜ?
ਦੋ ਦੋ ਹੈਗੇ ਦੋਨੇ ਗੇਟ ਨੀਵੇਂ ਕਰ ਦੂੰ, ਜੇ ਪਾਣੀ ਬਦਲਣ ਲੱਗਿਆ ਆਪੇ ਟੱਪ ਜੂ ਤੁਸੀਂ।
ਹਾਂ। ਅੱਛਾ, ਹੁਣ ਪਿੱਛੋਂ ਪਿੱਛੋਂ ਕਿੰਨੇ ਕਿਊਸਕ ਆ ਰਿਹਾ ਹੁਣ?
ਐ ਹੋ ਜੇ ਡੈਮ ਪਿੱਛੋਂ ਦਾ ਨਹੀਂ
ਪੰਜ ਹਜ਼ਾਰ। ਠੀਕ ਹੈ,
ਜੇ ਡੈਮ ਚ ਬਣ ਗਿਆ ਆਪੇ ਟੱਪ ਜੂ, ਨਹੀਂ ਖੜਾ ਰਹੂਗਾ।
ਠੀਕ ਹੈ। ਲੈ ਮਿੱਤਰੋ, ਕਹਿੰਦਾ ਐਤਕੀ ਤਾਂ ਪਿੰਡਾਂ ਵਾਲੇ ਬੰਦਿਆਂ ਨੂੰ ਵੀ ਜਮਾਂ ਸਾਰਿਆਂ ਨੂੰ ਇੱਕ ਇੱਕ ਨੂੰ ਸਿਖਾਤਾ ਰੱਬ ਨੇ ਹਨਾ, ਵੀ ਕਿੰਨੇ ਕਿਊਸਕ ਪਾਣੀ ਛੱਡਣਾ ਤੇ ਕਿੰਨੇ ਡੈਮ 'ਚ ਪਾਣੀ ਆਉਂਦਾ ਤੇ ਕੀ ਤਰੀਕਾ ਹਨਾ। ਆਹ ਦੇਖੋ ਇੱਧਰੋਂ ਤੂੜੀ ਦੇ ਹਾਲਾਤ ਕੀ ਬਣੇ ਹੋਏ ਆ। ਚੜ੍ਹ ਕੇ ਚੜ੍ਹਿਆ ਜਾਊ ਕਿ ਨਾ ਯਾਰ, ਕੰਮ ਖੁੱਬਣ ਵਾਲਾ ਵੱਧ ਹੈ। ਇੱਧਰ ਦੇਖੀਏ। ਲੈ ਮਿੱਤਰੋ, ਹਾਏ ਹਾਏ, ਹੂੰ ਚੜ੍ਹ ਗਏ ਬਾਈ ਉੱਤੇ ਜਮਾਂ। ਅੱਛਾ, ਹੋ ਗਿਆ ਇਹਦਾ ਕੰਮ, ਠੀਕ ਹੈ। ਉੱਥੋਂ ਹੋ ਰਿਹਾ, ਆ ਜਾ। ਹੂੰ।
ਲੈ ਮਿੱਤਰੋ, ਮਾਰੋ ਨਿਗਾਹ ਫਿਰ ਲੰਮੀ ਪੂਰੀ ਹਨਾ। ਖੜੀਆਂ ਝੋਨੇ ਦੀਆਂ ਫਸਲਾਂ ਹਨਾ, ਐਂ ਜਮਾਂ ਲਹਿਰਾਉਂਦੀਆਂ ਅੱਜ ਦੀ ਘੜੀ ਤਾਂ, ਤੇ ਕੱਲ੍ਹ ਦਾ ਪਤਾ ਨਹੀਂ, ਕੁਦਰਤ ਨੂੰ ਪਤਾ ਹਨਾ ਆਉਣ ਵਾਲੇ ਦਿਨਾਂ 'ਚ ਕੀ ਹੋਣਾ। ਅੱਜ ਦੇ ਟਾਈਮ 'ਚ ਤਾਂ ਇੱਕ ਵਾਰੀ ਓਕੇ ਕੰਮ ਹੈ। ਬਾਕੀ ਤੁਸੀਂ ਦੱਸਿਓ ਤੁਹਾਡਾ ਏਰੀਆ 'ਚ ਕਿਵੇਂ ਹੈ, ਕਿਹੜਾ ਏਰੀਆ ਹਨਾ, ਕਿਵੇਂ ਦੀ ਫਸਲ ਹੈ, ਜ਼ਰੂਰ ਕਰਿਓ ਕਮੈਂਟ। ਤੇ ਚਲੋ ਆਪਾਂ ਲਾਈਵ ਕੱਟਦੇ ਹਾਂ ਇੱਕ ਵਾਰੀ, ਬਹੁਤ ਲੰਮਾ ਟਾਈਮ ਹੋ ਗਿਆ।